ਅੱਗੇ ਗੁਰਦੁਆਰੇ ਚੱਕਰ ਨਹੀਂ ਸੀਗਾ ਕੋਈ ਆਪਣੇ ਪਿੰਡ ਵਾਲਿਆਂ ਦਾ ਤੇ ਉੱਥੇ ਜਥੇਬੰਦੀਆਂ ਦਾ ਨਾ, ਤੇ ਕਹਿੰਦੇ ਕੱਲ੍ਹ ਦੀ ਬਹੁਤ ਨਿਊਜ਼ ਫੈਲੀ ਆ, ਪੁਲਿਸੇ ਪੁਲਿਸ ਆਈ ਉਹ ਸੂਸਾਂ ਤੇ, ਨਾਲੇ ਉਹ ਦੇਖਦੇ ਕੀ ਅਪਡੇਟ ਆ ਸਵੇਰੇ। ਮੈਂ ਕਿਹਾ ਜਾ ਕੇ ਪਤਾ ਕਰਦੇ ਆ ਕਿ ਕੇਸ ਚੱਲਦਾ ਸੀਗਾ ਨਾ ਪਿੰਡ ਵਾਲਿਆਂ ਦਾ ਤੇ ਬਾਬਿਆਂ ਦਾ। ਆ ਦੇਖੋ ਉਰੇ ਤੱਕ ਪੁਲਿਸ ਲੱਗੀ ਹੋ ਬਾਬਿਆਂ, ਬਾਹਲੀ ਪੁਲਿਸ ਲੱਗੀ ਹੋ, ਤਾਂ ਹੀ ਖਬਰ ਦੇ ਵਿੱਚ ਆਇਆ ਸੀਗਾ। ਹੁਣ ਪੁੱਛਦੇ ਜਾ ਕੇ ਬਾਬਾ ਜੀ ਨੂੰ ਕੀ ਅਪਡੇਟ ਆ ਨਾ ਇਹਦੇ ਕੇਸ ਦੀ, ਹੁਣ ਪਿੰਡ ਵਾਲਿਆਂ ਕੋਲ ਹੋਊਗਾ ਕਿ ਜਾਂ ਸਰਕਾਰ ਕੋਲ ਜਾਂ ਉਹ ਬਾਬਿਆਂ ਕੋਲ ਜਿਹਨਾਂ ਕੋਲ ਪਹਿਲਾਂ ਸੀ। ਬੱਸਾਂ ਖੜੀਆਂ ਆ ਪੁਲਿਸ ਦੀਆਂ, ਪੁਲਿਸ ਹੀ ਪੁਲਿਸ, ਬਹੁਤ ਪੁਲਿਸ ਆ ਉੱਥੇ। ਬਾਬੇ ਦੇਖੋ ਕਿੱਦਾਂ ਇੱਥੇ ਬਾਬੇ ਜਵਾਬ ਆ ਗਏ। ਲਿਆ ਢੋਲ ਫੇ ਲੈ ਆਉਂਦਾ ਤਾਂ ਹੈ ਨੀ। ਜਾ ਕੇ ਕਰਨਾ ਹੈ ਨਹੀਂ ਬਾਬੇ ਅੰਦਰ। ਮੈਂ ਕਿਹਾ ਨਹੀਂ ਤਾਂ ਉਹਨਾਂ ਨੂੰ ਪੁੱਛਦਾ ਕਿੱਦਾਂ ਕੀ ਗੱਲਬਾਤ ਆ ਹੁਣ। ਵਾਹਿਗੁਰੂ। ਨਾ ਕੋਈ ਮਿਹਰਬਾਨੀ। ਉਹ ਸੋਖਾ ਮਾਮਾ ਵੀ ਆਇਆ। ਉਹ ਅੰਦਰ ਵੀ ਮੁਲਾਜ਼ਮ ਹੀ ਘੁੰਮਦੇ ਆ, ਪੁਲਿਸ ਹੀ ਪੁਲਿਸ। ਹੁਣ ਮਿਲੇ ਬਾਬਾ ਜੀ। ਮੈਂ ਕਿਹਾ ਇਹਨਾਂ ਨੂੰ ਪੁੱਛਦਾ ਬਾਬਾ ਜੀ ਸਾਰੀ ਅਪਡੇਟ ਹੈ ਨਾ, ਕੀ ਸਮਾਚਾਰ ਆ।
ਬਾਬਾ ਉੱਪਰ ਮੰਗਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਪੁਲਿਸ ਹੀ ਪੁਲਿਸ ਲੱਗੀ ਹੋਵੇ, ਕੀ ਹੈਪਨ ਹੋਇਆ? ਮੈਂ ਉੱਚੀ ਬੋਲਿਓ। ਮੈਂ ਕਿਹਾ ਇੰਨੇ ਮੁਲਾਜ਼ਮ ਲੱਗੇ ਹੋਏ ਆ ਜਿੱਦਾਂ ਗੁਰੂ ਘਰੇ।
ਇਹ ਡੇਰੇ ਦੀ ਤਰੀਕ ਆ ਜੀ ਦਸ ਹਜ਼ਾਰ ਸੂਸਾਂ ਡੇਰਾ, ਲੰਗਰ ਇੰਚਾਰਜ ਕੁਲਵਿੰਦਰ ਸਿੰਘ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਜਿਹੜੇ ਮੁਲਾਜ਼ਮ ਲੱਗੇ ਆ, ਡੇਰੇ ਦੀ ਤਰੀਕ ਹੈ ਜੀ, ਪਿੰਡ ਵਾਲਿਆਂ ਨੇ ਕੇਸ ਕੀਤਾ ਹੋਇਆ ਬਾਬਾ ਜਵਾਹਰ ਜੀ ਦੇ ਸਥਾਨ ਤੇ। ਪਹਿਲਾਂ ਉਹ ਡਿਊਟੀ ਕਰਦੇ ਸੀਗੇ, ਉਹਨਾਂ ਨੇ ਬਾਬਿਆਂ ਤੋਂ ਅਸਥਾਨ ਤੋਂ ਕਾਫੀ ਗੋਲਕਾਂ ਦੇ ਵਿੱਚੋਂ ਮਾਇਆ ਹੋਰ ਸਾਰਾ ਰਸਦ ਵਗੈਰਾ ਲਈ ਹੈ। ਸੋ ਬੇਨਤੀ ਇਹ ਸੀਗੀ, ਉਹਨਾਂ ਦਾ ਹਲੇ ਮਨ ਨਹੀਂ ਭਰਿਆ, ਉਹਨਾਂ ਨੇ ਦੁਬਾਰਾ ਫਿਰ ਕੇਸ ਕੀਤਾ ਹੋਇਆ ਡੇਰੇ ਤੇ।
ਪਿੰਡ ਵਾਲਿਆਂ
ਤਰੀਕਾਂ ਪਿੰਡ ਵਾਲਿਆਂ ਨੇ ਲਗਾਤਾਰ ਤਰੀਕਾਂ ਪੈ ਰਹੀਆਂ, ਅੱਜ ਤੀਜੀ ਤਰੀਕ ਲਗਾਤਾਰ ਪੈ ਰਹੀ ਹੈ ਜੀ। ਇਸ ਕਰਕੇ ਡੇਰੇ ਦੀ ਸੇਫਟੀ ਵਾਸਤੇ, ਸੰਗਤ ਦੀ ਸਿਕਿਉਰ ਵਾਸਤੇ ਔਰ ਡੇਰੇ ਦੇ ਪ੍ਰਬੰਧਕ ਮੈਂਬਰਾਂ ਦੀ ਸਿਕਿਉਰਿਟੀ ਵਾਸਤੇ ਆਪਾਂ ਪੁਲਿਸ ਮੁਲਾਜ਼ਮ ਕਾਨੂੰਨ ਦੀ ਹੈਲਪ ਲਈ ਹੈ, ਸਹਾਇਤਾ ਲਈ ਹੈ।
ਹੂੰ ਕੋਈ ਹੈਪਾ ਨਾ ਹੋਵੇ, ਮਤਲਬ ਕੋਈ ਹੈਪੇ
ਸੋ ਇਸ ਕਰਕੇ ਹੁਣ ਹਾਂਜੀ ਕਿਸੇ ਨਾਲ ਵੀ ਕੋਈ ਅਸਥਾਨ ਤੇ ਮਾੜਾ ਨਾ ਹੋਵੇ। ਸੋ ਬੇਨਤੀ ਇਹ ਸੀਗੀ ਕਿ ਸੰਗਤ ਵੱਧ ਤੋਂ ਵੱਧ ਆਓ, ਅਸਥਾਨ ਤੇ ਸੇਵਾ ਕਰੋ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਕੀਰਤਨ 'ਚ ਕਥਾ 'ਚ ਹਾਜ਼ਰੀ ਭਰੋ। ਇਹ ਬੇਨਤੀ ਸੀਗੀ ਜੀ।
ਇਹ ਜਿਹੜਾ ਕਈ ਡਰਦੇ ਆ ਨਾ ਕਿ ਪੁਲਿਸ ਬਹੁਤ ਲੱਗੀ, ਏਦਾਂ ਕੋਈ ਡਰਨ ਦੀ ਲੋੜ ਨਹੀਂ ਹੈਗੀ।
ਜਿਹੜੇ ਸੰਗਤ ਦੇ ਮਨ 'ਚ ਕਿਸੇ ਦੇ ਪਰਿਵਾਰ 'ਚ ਘਰ ਬੈਠੇ ਹੋਏ ਆ ਡਰ ਹੈਗਾ, ਉਹ ਬੇਝਿਜਕ ਹੋ ਕੇ ਅਸਥਾਨ ਤੇ ਆਓ। ਜਿਹੜੀ ਵੀ ਸੇਵਾ ਮਿਲਦੀ ਹੈ ਅਸਥਾਨ ਤੇ, ਬਰਤਨਾਂ ਦੀ ਸੇਵਾ, ਲੰਗਰ ਦੀ ਸੇਵਾ, ਲੰਗਰ ਵਰਤਾਉਣ ਦੀ ਸੇਵਾ, ਲੰਗਰ ਕੱਟਣ ਦੀ, ਸਬਜ਼ੀਆਂ ਦੀ ਸੇਵਾ ਉਹ ਕਰ ਸਕਦੇ ਆ। ਅਸਥਾਨ ਤੇ ਬੇਝਿਜਕ ਹੋ ਕੇ ਆਓ ਜੀ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਬਾਬਾ ਤੁਹਾਨੂੰ ਸਾਰਿਆਂ ਨੂੰ ਦੱਸਦਾ ਆਹ ਚੱਕਰ ਸੀਗਾ, ਪੁਲਿਸ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਵਿੱਚ ਜੋ ਗੁਰਦੁਆਰਾ ਸਾਹਿਬ ਆਓ, ਦਰਸ਼ਨ ਕਰੋ। ਇਹ ਪਿੰਡ ਵਾਲਿਆਂ ਦਾ ਤੇ ਬਾਬਾ ਧੁੰਮਾ ਜੀ ਜਿਹੜੇ ਟਕਸਾਲ ਟਕਸਾਲ ਦੇ, ਉਹਨਾਂ ਦੇ ਨਾਲ ਕੇਸ ਆ ਇਹ। ਉਹ ਤਰੀਕ ਪੈਂਦੀ ਆ ਤਾਂ ਕਰਕੇ ਕਿ ਹਾਂ ਵੀ ਕੱਲ੍ਹ ਨੂੰ ਕੋਈ ਹੈਪਨ ਨਾ ਹੋਵੇ ਨਾ, ਲੜਾਈ ਝਗੜਾ ਨਾ ਹੋ ਜਾਵੇ ਤਾਂ ਕਰਕੇ। ਤੇ ਬਾਕੀ ਹਜੇ ਡੇਰਾ ਗੁਰਦੁਆਰੇ ਬਾਬਾ ਨਿਹੰਗ ਸਿੰਘਾਂ ਕੋਲ ਹੀ ਆ ਸਾਰਾ, ਉਹਨਾਂ ਨੇ ਦੇਖ ਰੇਖ ਲਈ ਆ। ਚਲੋ ਕਰਦੇ ਹਾਂ ਹੁਣ ਤੁਹਾਨੂੰ ਆਏ ਦਰਸ਼ਨ ਥੋੜ੍ਹੀ ਜਿਹੇ ਪਏ ਬਸ ਬਸ ਬਸ।
ਟਾਈਮ ਗੱਲ ਆ ਬੰਦੇ ਦੀ ਤਾਂ ਇੱਥੇ ਲੋੜ ਪਈ ਹੈ।
ਇਹ ਪਾਕਿਸਤਾਨ ਪਾਕਿਸਤਾਨ ਦੇ ਵਿੱਚ ਆਪਣੇ ਪਵਿੱਤਰ ਗੁਰਦੁਆਰੇ ਜਿਹੜੇ ਆ, ਸਕਰੀਨਸ਼ਾਟ ਲੈ ਲਿਓ। ਵਾਹਿਗੁਰੂ। ਇੱਕ ਤੁਹਾਨੂੰ ਆ ਵੀ ਦੱਸਦਾ, ਚਾਰ ਕਕਾਰ, ਪੰਜ ਕਕਾਰ, ਨਿਤਨੇਮ ਦੀਆਂ ਬਾਣੀਆਂ, ਪੰਜ ਪਿਆਰੇ ਕੌਣ ਸੀ, ਚਾਰ ਸਾਹਿਬਜ਼ਾਦੇ, ਸਾਰੇ ਸਕਰੀਨਸ਼ਾਟ ਲੈ ਲਓ। ਚਾਰ ਚਾਲੀ ਮੁਕਤੇ ਆਹ ਲਓ, ਕੱਲੇ ਕੱਲੇ ਦਾ ਨਾਮ ਮੈਂ ਤੁਹਾਨੂੰ ਵੀਡੀਓ ਬਣਾ ਲੈਣਾ, ਇਹਦਾ ਸਕਰੀਨਸ਼ਾਟ ਲੈ ਲੈਣਾ, ਇਹ ਯਾਦ ਕਰਨਾ ਚਾਹੀਦਾ ਤੁਹਾਨੂੰ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਦੀ ਬਾਣੀ ਦਰਜ ਹੈ। ਇਹ ਵੀ ਦੇਖ ਲਓ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਕਿਹਨਾਂ ਕਿਹਨਾਂ ਦਰਜ ਆ, ਭਗਤ ਕਿਹੜੇ ਹੋਏ ਆ, ਗੁਰੂ ਰਵਿਦਾਸ ਮਹਾਰਾਜ ਜੀ, ਭਗਤ ਕਬੀਰ ਜੀ। ਲੈ ਲਓ ਗੁਰੂ ਨਾਨਕ ਦੇਵ ਜੀ ਪਿਤਾ ਜੀ ਮਹਿਤਾ ਕਾਲੂ ਦੇ ਜਨਮ ਸਥਾਨ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ, ਜਨਮ ਮਿਤੀ ਪੰਜ ਚਾਰ ਚੌਦਾਂ ਸੌ ਉਣਹੱਤਰ। ਸਕਰੀਨਸ਼ਾਟ ਲੈ ਲਿਓ। ਵੀਰੋ ਮਾਮਾ ਆਉਂਦਾ ਤਾਂ ਫਿਰ ਚੱਲੀਏ। ਸੰਗਤ ਅੱਜ ਉੱਧਰ ਬਾਬਾ ਦੇਖਦਾ ਕਿੱਦਾਂ ਮਾਮੇ ਪੁਲਿਸ ਜਾਮਣਾ ਦੇਖਦਾ, ਮੈਂ ਕਿਹਾ ਦੋ ਕੁ ਖਾਈਏ ਜਾਮਣ ਤੋੜ ਕੇ। ਇੱਧਰ ਆ ਵੀ ਡਿੱਗੀਆਂ, ਸਾਫ਼ ਹੀ ਹੋਣੀਆਂ ਇਹ। ਨਹੀਂ ਫੇਂ ਹੋ ਗਈਆਂ ਇਹ। ਉੱਪਰੋਂ ਤੋੜਦਾ ਨਾ ਅੰਕਲ, ਆ ਲੈ ਥੱਲੇ ਉਹ ਖਰਾਬ ਹੋਈਆਂ। ਬਹੁਤ। ਚੱਲ ਤਾਂ ਜਿੰਨਿਆਂ ਨੇ ਕਿਹਾ ਨਾ ਸਾਰਿਆਂ ਨੇ, ਉਹ ਸਾਹਮਣੇ ਹੈਗੀਆਂ, ਉੱਥੋਂ ਮੈਂ ਤੋੜੀਆਂ, ਉਹ ਸਾਹਮਣੇ ਹੈਗੀਆਂ। ਮੈਂ ਭਾਰ ਚੁੱਕਦੇ, ਮੈਂ ਕਿਹਾ ਅਸੀਂ ਵੀ ਦੇਖ ਲਈਏ ਮੁਲਾਜ਼ਮ। ਮੈਂ ਕਿਹਾ ਬਾਅਦ ਚ ਚੁੱਕਦਾ, ਇਹ ਰੱਛ ਪਾਇਆ ਇਹਨਾਂ ਨੇ। ਜਾਮਣ ਤੋੜੀਏ। ਹਾਂ, ਇੰਨੀਆਂ ਸਾਰੀਆਂ ਹੋ ਗਈਆਂ ਬਾਬੇ, ਮਾਤਾ ਲਈ ਬਹੁਤ ਆ। ਇਹ ਹਾਂ ਦੇਖਦੇ ਆ ਕਿਆ ਡਿੱਗਦੀ, ਪਰ ਦੇ ਦਿੰਦੇ ਦੇ ਦਿੰਦੇ ਨਿਆਣੇ ਆ ਗਏ। ਇੱਕ ਮਿੰਟ ਖੜ, ਹਾਂ ਚਲੋ ਚਲੋ, ਬਹੁਤ ਹੋ ਗਈਆਂ, ਚਲੀਏ। ਦੇਖੋ ਬਹੁਤ ਇੰਨੀ ਇੱਕ ਬਾਬੇ ਦੇ ਨਾਲ ਦਰਸ਼ਨ ਕਰ ਲਏ, ਨਾਲੇ ਜਾਮਣਾ ਤੋੜ ਲਈਆਂ। ਵੇਟ ਚੁਕਾਉਣਾ ਇੱਥੋਂ ਮੜਿਆ ਕੋਈ ਤੋਂ। ਇੱਥੇ ਦੇਖੀਏ ਮੇਰਾ ਕਿੰਨਾ ਕੁ ਆਉਂਦਾ। ਤੰਦਰੁਸਤੀ ਦੀ ਜਾਣਕਾਰੀ ਲਈ ਇੱਕ ਸਪੈਸ਼ਲ ਜਾਗਰੂਕਤਾ ਅਭਿਆਨ, ਜਿਸ ਵਿੱਚ ਫੈਟ ਮਸਲ ਮਾਸ ਚੈੱਕਅਪ ਲਈ ਮਿਲੋ ਜੀਵਨ ਨੂੰ ਤੰਦਰੁਸਤ ਬਣਾ ਕੇ। ਤੁਸੀਂ ਜਾਣਦੇ ਹੋ ਸੱਤਰ ਪਰਸੈਂਟ ਬਿਮਾਰੀਆਂ ਦਾ ਕਾਰਨ ਗਲਤ ਖਾਣ ਪੀਣ ਦਾ ਮੋਟਾਪਾ ਹੈ। Sugar, B P, cholesterol, thyroid, blockage, ਪੇਟ ਦਾ ਵਧਣਾ। ਓਕੇ, ਚਲੋ ਚੱਲੇ। ਦੇਖੀ ਪੁੱਤ ਮਾੜਾ ਜਿਹਾ ਸਾਈਡ ਤੇ ਹੋਈ ਪੁੱਤ, ਰਾਜਾ ਸਾਈਡ ਤੇ ਹੋਈ। ਓ ਚੱਲ ਬਹਿ ਜਾ, ਕੱਲ ਨੂੰ ਪਤਾ ਲੱਗ ਜਾਊਗਾ ਕੌਣ ਜਿੱਤਦਾ। ਇਹ ਕਿਹਨੂੰ ਕਹੀ ਜਾਂਦਾ ਹੈ? ਬਾਬਾ ਚੜਿਆ ਉੱਪਰ, ਥੱਲੇ ਖੜਾ ਹੈ। ਤੇ ਚੱਲ ਚੱਲੀਏ, ਮੱਥਾ ਵੀ ਟੇਕ ਲੈ। ਜਾਮਣਾ ਤੋੜ ਕੇ ਨਜ਼ਾਰਾ ਆ ਗਿਆ, ਸਾਰੀਆਂ ਬੁੜੀਆਂ ਲੱਗ ਪਈਆਂ। ਇਹਨਾਂ ਨੂੰ ਗੋਲਕ ਪੁੱਛਣਾ ਸੀ ਸੱਚ। ਪ੍ਰਧਾਨ ਗੋਲਕ ਲਿਆਂਦੀ ਲਿਆਂਦੀ ਨੀ?
ਮਾਹੌਲ ਕਹਿੰਦਾ ਖਰਾਬ। ਕੋਈ ਡਰਨ ਦੀ ਲੋੜ ਨਹੀਂ, ਬੇਝਿਜਕ ਹੋ ਕੇ ਗੁਰਦੁਆਰੇ ਆਓ। ਬਾਬਿਆਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ। ਇਹ ਤਾਂ ਪੁਲਿਸ ਦਾ ਲੋਕਾਂ ਲਈ ਆ ਕਿ ਆ ਕੇ ਕੋਈ ਗੱਲਬਾਤ ਨਾ ਹੋਵੇ। ਚਲੋ ਹੁਣ ਫੇਰ ਆਪਾਂ ਚੱਲੇ, ਕੰਮ ਨਿਬੇੜ ਲਿਆ, ਦੁੱਧ ਵੀ ਪਾ ਲਿਆ। ਹੁਣ ਮੰਮੀ ਨਾਲ ਚੱਲਾਂ ਸੂਸਾਂ ਸਵੇਰੇ ਭੀਰੇ ਮਾਮੇ ਨਾਲ ਸੰਗਰਾਂਦ ਤੇ
ਹੁਣ ਮੈਂ ਕਿਹਾ ਅੱਜ ਸੰਗਰਾਂਦ ਆ ਤੇ ਮੈਨੂੰ ਵੀ ਲੈ ਕੇ ਚੱਲ।
ਸੰਗਰਾਂਦ ਤੇ ਦੋ ਵਾਰੀ ਹਾਜ਼ਰੀ ਲੱਗ ਗਈ।
ਕਹਿੰਦਾ ਮੈਂ ਹੁਣ ਬਾਰ ਬਾਰ ਤੁਰਾ ਰਵਾਂ, ਮੈਂ ਕਿਹਾ ਤੇਰੀ ਤਾਂ ਸੇਵਾ ਆ ਆਪਣੀ। ਕਹਿੰਦਾ ਤੂੰ ਮਾਮੇ ਨੂੰ ਲੈ ਕੇ ਗਿਆ, ਹੁਣ ਤੂੰ ਮੈਨੂੰ ਲੈ ਕੇ ਚੱਲਾ। ਜਿਹੜਾ ਗੁਰੂ ਘਰ ਕਿਸੇ ਨੂੰ ਦਰਸ਼ਨ ਕਰਾਵੇ, ਉਹਦਾ ਪਰਉਪਕਾਰ ਸਾਰਿਆਂ ਨੂੰ ਪਤਾ ਹੀ।
ਆ ਦੇਖੋ ਸਵਿਮਿੰਗ ਪੂਲ ਨਾਲੇ ਚੱਲ ਵੀ ਗਏ। ਗਾਂਹ ਜਾ ਕੇ ਦੇਖਦੇ ਆ ਹੈਗੇ ਆ ਕਿ ਨਹੀਂ ਹੈਗੇ। ਇੱਧਰ ਆਇਆ ਖੜੇ ਆ ਜੇ ਵੀ ਮਾਮੇ। ਚਲੋ ਦੇਖਦੇ ਹਾਂ। ਸਤਨਾਮ ਸੱਚੇ ਪਾਤਸ਼ਾਹ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਬੋਲੋ ਜੀ ਵਾਹਿਗੁਰੂ। ਉਹ ਵਾਹਿਗੁਰੂ ਵਾਹਿਗੁਰੂ। ਸਵੇਰੇ ਉੱਥੇ ਮੈਂ ਜਾਮਣਾਂ ਤੋੜੀਆਂ, ਉਹ ਜਾਮਣ ਤਾਂ ਹਾਂ। ਵਾਹਿਗੁਰੂ। ਆਹ ਮੰਗਾਈ ਸੀ ਗੋਲਕ ਆਪਾਂ ਆ ਗਏ। ਛੋਟੀ ਕਿਹੜਾ ਦੂਜਾ ਸਾਈਜ਼ ਕਿਹੜਾ ਬਾਈ ਦਿਖਾਈ ਦਊਗੀ? ਅੱਛਾ ਆ ਇਹਦੀ ਭੈਣ ਆ ਨਾ, ਆ ਛੋਟੀ ਆ, ਆ ਰਹਿ ਇਹ ਡੱਬਾ
ਆਹ ਕਿੰਨੇ ਸੋਹਣੇ ਆਹ ਦੇਖ ਕਿੰਨੇ ਸੋਹਣੇ ਮਿਰਚਾਂ, ਚਿੱਲੀ, ਆਹ ਸੰਤਰਾ, ਸਟ੍ਰਾਬੇਰੀ ਫੜ।
ਕਿੰਨੇ ਦਾ?
ਬਾਬਿਆ ਲੈ ਲਈ ਆਪਾਂ ਗੋਲਕ। ਡੂਢ ਸੌ ਦੀ ਆ। ਇਹਦੇ ਬੰਦੇ ਏਦਾਂ ਕਿ ਚੱਲ ਪੈਸੇ ਪੂਸੇ ਸੇਵ ਹੋ ਜਾਂਦੇ, ਵਿੱਚ ਚੀਜ਼ ਰੱਖ ਹੋ ਜਾਂਦੀ ਆ। ਆਹ ਦੇਖੋ ਸੋ that's ਮੈਂ ਵੀ ਦੇਖਣਾ ਸਮਾਨ ਸਮੂਨ ਇੱਥੋਂ ਗੁੱਟ 'ਚ ਕੋਈ ਪਾਉਣ ਨੂੰ ਲੈਣਾ ਆ। ਚੱਲ ਮੰਮੀ ਨੂੰ ਆ ਲੈਂਦੇ ਫੇਰ ਦੇਖਦੇ। ਹਸਪਤਾਲਾਂ ਦੇ ਵਿੱਚ ਰੱਬ ਕੇ ਦੁਸ਼ਮਣ ਨੂੰ ਨਾ ਭੇਜੇ। ਸਵੇਰ ਦਾ ਅੱਠ ਵਜੇ ਦਾ ਆਇਆ ਭੁੱਖੇ ਭਾਣੇ ਤੇ ਸ਼ਾਮ ਦੇ ਚਾਰ ਵੱਜ ਗਏ। ਓ ਗੋ ਬਹੁਤ ਔਖਾ ਯਾਰ ਬੰਦਾ ਨਾ, ਜੇ ਬੰਦਾ ਕੋ ਜੇ ਤੋਂ ਨਾ ਹੀ ਹੁਣ ਪੈਸੇ ਕੋਈ ਮਾੜਾ ਹੋਵੇ, ਹਾਰਟ ਦਾ ਮਰੀਜ਼ ਹੋਵੇ, ਉਹ ਵਿਚਾਰਾ ਕਿਵੇਂ ਇਲਾਜ ਕਰਾਊ? ਮੈਂ ਤਾਂ ਇਹ ਸੋਚ ਕੇ ਹੈਰਾਨ ਹੁੰਦਾ। ਅੱਜ ਜਿੰਨੀ ਵਾਰੀ ਆਈ ਤਾਂ ਗਿਆਰਾਂ ਬਾਰਾਂ ਹਜ਼ਾਰ ਰੁਪਈਆ ਲੈ ਲੈਂਦੇ ਆ ਵਿੱਚ ਦਵਾਈਆਂ ਵਿੱਚ ਟੈਸਟ ਸਾਰੇ।
ਔਖਾ ਯਾਰ, ਪਰਮਾਤਮਾ ਦਾ ਸ਼ੁਕਰ ਆ, ਮੈਂ ਤਾਂ ਦੇਖ ਕੇ ਹੈਰਾਨ ਆ, ਪਰਮਾਤਮਾ ਦਾ ਹੱਥ ਪੈਰ ਸਲਾਮਤ ਦਿੱਤੇ ਆ, ਵਧੀਆ ਸਰੀਰ ਦਿੱਤਾ ਆ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ। ਇੱਥੇ ਹਸਪਤਾਲ ਜਾ ਕੇ ਪਤਾ ਲੱਗਦਾ ਕਿੱਦਾਂ ਲੋਕੀ ਦੁਖੀ ਆ, ਕਿੱਦਾਂ ਆਪਣੀ ਚੰਗੀ ਸਿਹਤ ਦੀ ਅਰਦਾਸਾਂ ਕਰਦੇ ਆ। ਬਹੁਤ ਔਖਾ ਯਾਰ। ਪਰਮਾਤਮਾ ਮੈਂ ਤਾਂ ਕਹਿੰਦਾ ਤੰਦਰੁਸਤੀ ਰੱਖੇ ਆ, ਅੰਗ ਪੈਰ ਸਹੀ ਦਿੱਤੇ ਆ। ਆਪਾਂ ਨੂੰ ਇਹੀ ਸ਼ੁਕਰਾਨਾ ਕਰਨਾ ਚਾਹੀਦਾ ਕਿ ਪਰਮਾਤਮਾ ਸਹੀ ਸਲਾਮਤ ਤੂੰ ਜਨਮ ਦਿੱਤਾ ਤੇ ਤੇਰਾ ਧੰਨ ਧੰਨ ਸ਼ੁਕਰ ਆ। ਚੱਲ ਚੱਲੀਏ ਘਰ ਨੂੰ। ਹਜੇ ਜਾ ਕੇ ਪੱਠੇ ਪਾਉਣੇ ਆ, ਪੱਠੇ ਲਿਆਉਣੇ ਆ, ਸੱਚ ਬਹੁਤ ਕੰਮ ਆ। ਚਾਰ ਵੱਜ ਗਏ, ਇੱਕੋ ਜਗ੍ਹਾ ਬੈਠੇ ਥੱਕ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਏਦਾਂ ਨਾ। ਸਵੇਰ ਦਾ ਕੋਈ ਪੀਤਾ ਨਹੀਂ ਸੀਗਾ ਬਾਬਿਓ। ਇਹ ਆਪਣੇ ਜਲੰਧਰ ਤੋਂ ਹੁਸ਼ਿਆਰਪੁਰ ਰੋਡ ਤੇ ਇਹ ਪੈ ਜਾਂਦਾ ਜੰਡੂ ਸਿੰਘਾ। ਮੈਂ ਕਿਹਾ ਪੀਏ ਗੂੰਦ ਕਤੀਰਾ ਪਾ ਕੇ, ਗਰਮੀ ਅੱਗੇ ਬਹੁਤ ਆ। ਗੋਲੀ ਵਾਲਾ ਹੱਤਾ। ਇੱਧਰ ਆਪਣੇ ਕਠਾਰ ਦੇਖੋ, ਐਕਸੀਡੈਂਟ ਹੋਇਆ, ਤੇਲ ਵਾਲਾ ਟੈਂਕਰ ਹੈ ਨਾ, ਡਿੱਗਿਆ ਪਿਆ, ਸਾਰਾ ਰਾਹ ਬੰਦ ਕੀਤਾ ਪਿਆ ਇਹਨਾਂ ਨੇ। ਬਚਾਅ ਹੋ ਗਿਆ ਹੋਵੇ, ਬਹੁਤ ਭੈੜਾ ਐਕਸੀਡੈਂਟ ਹੋਇਆ। ਆਹ ਤਾਂ ਇੱਦਾਂ ਦਾ ਸੀਗਾ ਗੈਸ ਵਾਲਾ ਟੈਂਕਰ, ਕਿਉਂਕਿ ਤੁਹਾਨੂੰ ਪਤਾ ਦੂਰ ਤੱਕ ਬੰਦ ਕੀਤਾ ਹੈ ਤੇ ਬਲਾਸਟ ਵੀ ਬਹੁਤ ਹੁੰਦਾ ਹੈ। ਸਿੰਗਲ ਰੋਡ ਕੀਤਾ ਹੈ ਇਹਨਾਂ ਨੇ। ਮੇਰੇ ਆਉਂਦੇ ਨੂੰ ਕਿਸੇ ਨੇ ਨਹੀਂ ਪਾਇਆ ਇਹਨਾਂ ਨੂੰ ਦੁੱਧ। ਹਾਂ ਚੱਲ ਚੱਲ ਚੱਲ, ਦੌੜਾ ਆਪਣੀ ਜਗ੍ਹਾ ਤੇ, ਚਲੋ ਚਲੋ। ਆਹ ਡੋਂਗੇ ਦਾ ਕੀ ਬਣ ਗਿਆ ਮੀਂਹ ਨਾਲ। ਚੱਲ ਪੀ ਲੈ ਪੀ ਲੈ ਪੀ ਲੈ। ਆ ਰੌਲਾ ਪਾਇਆ ਦੇਖ ਲੈ। ਆ ਗਿਆ, ਤੈਨੂੰ ਵੀ ਪਾਉਣੇ ਪੱਠੇ ਭੈਣੇ, ਦੁੱਧ ਨਾ ਰੱਜ ਕੇ। ਜੋੜਾ ਜੋੜਾ ਦੇਖੋ ਕਿੱਦਾਂ ਬੈਠਾ ਕੁਰਸੀ ਤੇ, ਮਾਂ ਸਦਕੇ ਡਕਾਰ ਮਾਰ ਕੇ ਹਨਾ। ਚਲੋ ਹੋ ਗਿਆ ਕੰਮ, ਹੁਣ ਲੈ ਆਈਏ ਪੱਠੇ, ਪੱਠੇ ਰਹਿ ਗਏ। ਜੋੜਾ ਕਿੱਦਾਂ ਬੈਠਾ, ਬਹੁਤ ਪਿਆਰ ਇਹਨਾਂ ਦਾ ਆਪਸ ਦੇ ਵਿੱਚ। ਹੁਣ ਇਹ ਨਹੀਂ ਪਤਾ ਸਾਲਾ ਮੁੰਡਾ ਕਿਹੜਾ ਕੁੜੀ ਕਿਹੜੀ ਆ। ਇਹ ਜਦੋਂ ਵੱਡੇ ਹੋ ਗਏ ਫੇਰ ਪਤਾ ਲੱਗਣਾ। ਜਦੋਂ ਨਿੱਕੀਆਂ ਨਿੱਕੀਆਂ ਦੋਧੀਆਂ ਜਿਹੀਆਂ ਨਿਕਲ ਗਈਆਂ ਇਹਨਾਂ ਦੀਆਂ, ਫੇਰ ਸਮਝ ਲਓ ਕੁੜੀ ਆ। ਤੇ ਜੇ ਉੱਦਾਂ ਹੋਇਆ ਨਾ ਹੋਇਆ ਕੁਛ ਵੀ ਪਲੇਨ ਹੀ ਹੋਇਆ ਉੱਥੋਂ, ਫੇਰ ਮੁੰਡਾ ਆ ਸਮਝ ਲਓ। ਕੁੱਤੇ ਦਾ ਹਜੇ ਪਤਾ ਲੱਗ ਜਾਂਦਾ, ਕੁੱਤੇ ਕੁੱਤੀ ਦਾ, ਇਹਨਾਂ ਦਾ ਸਾਲਿਆਂ ਦਾ ਲੇਟ ਪਤਾ ਲੱਗਦਾ। ਅੱਛਾ ਹਾਂ
ਸਾਡੀ ਵੀ ਭੈਣ ਲਾਈਵ ਕਰ ਦਿਆ ਕਰੋ ਕਦੀ।
ਹੂੰ
ਸਾਡੀ ਵੀ ਲਾਈਵ ਕਰ ਦਿਆ ਕਰੋ ਕਦੀ।
ਆਹ ਤਾਂ ਲਾਈਵ ਚੱਲੀ ਜਾਂਦੀ ਹੈ। ਐਨਕਾਂ ਦਾ ਪਹਿਲਾਂ ਕੋਰੀਅਰ ਚੱਕਣਾ ਇਹ ਭਰਾ ਦੀ ਸ਼ੌਪ ਹੈ ਇਹ। ਐਨਕਾਂ ਦੀ ਕਿਸੇ ਦੀ ਨਿਗਾਹ ਘੱਟ ਆ ਜਾਂ ਕਿ ਵਧੀਆ ਗੋਗਲ ਲੈਣੀ ਆ, ਕੋਈ ਸ਼ੌਕੀਨ ਆ ਐਨਕਾਂ ਦਾ, ਜਾਂ ਤੁਹਾਡੇ ਮੰਮੀਆਂ ਦੀ ਜਾਂ ਤੁਹਾਡੀ ਆਪਣੀ, ਤੁਹਾਨੂੰ ਮੋਬਾਇਲ ਚਲਾ ਕੇ ਲੱਗਦਾ ਕਿ ਨਿਗਾਹ ਚੈੱਕ ਕਰਾ ਦੀ ਇੱਕ ਵਾਰੀ, ਤੇ ਸਾਰਾ ਸਿਸਟਮ ਇਹਦੇ ਕੋਲ ਮਸ਼ੀਨਾਂ ਐਨ ਪੂਰੀਆਂ, ਨਿਗਾਹ ਚੈੱਕ ਕਰਾ ਕੇ ਤੁਹਾਨੂੰ ਉਹੀ ਨੰਬਰ ਐਨਕ ਦਾ ਤੇ ਲਾ ਲੂਗਾ।
ਬ੍ਰਾਂਡ ਦੀ ਕਾਪੀ,
ਤੇ ਨਾਲੇ ਬਾਕੀਆਂ ਨਾਲ ਜਦੋਂ ਸ਼ਹਿਰਾਂ ਨਾਲੋਂ ਸਾਰਿਆਂ ਦਾ ਘੱਟ ਪ੍ਰਾਈਸ ਹੈ। ਇਹ ਹੈਗੀ ਆਪਣੀ ਸ਼ੌਪ ਆ ਸਾਹਮਣੇ ਸਿਵਲ ਹਸਪਤਾਲ, ਸਿਵਲ ਹਸਪਤਾਲ ਦੇ ਨਾਲ ਹੀ ਓਪੋਜਿਟ ਭਰਾ ਦੀ ਸ਼ੌਪ ਹੈ।
ਬ੍ਰਾਂਡ ਦੀ ਕਾਪੀ,
ਠੀਕ ਹੈ ਜੀ।
ਬ੍ਰਾਂਡ ਬ੍ਰਾਂਡ ਦੀ ਕਾਪੀ, ਗੋਗਲ ਸਭ ਕੁਛ ਮਿਲਦਾ।
ਹਾਂ ਸਾਰਾ ਕੁਛ ਏ ਤੋਂ ਜ਼ੈਡ। ਬਾਕੀ ਮੈਂ ਤੁਹਾਨੂੰ ਇੱਕ ਅੱਧੀ ਲਾ ਕੇ ਵੀ ਚੈੱਕ ਕਰਾਉਣਾ। ਆਹ ਸੋਹਣੀ ਲੱਗੀ ਹੁੰਦਾ ਚਿੱਟੀਆਂ ਜਿਹੀਆਂ।
ਐ ਲੱਗਦੇ ਕਿ ਨਹੀਂ ਓਕੇ ਐ ਘੈਂਟ ਘੈਂਟ, ਯਾਨੀ ਕਿ ਵਧੀਆ ਓਕੇ ਰਿਪੋਰਟ ਐਨਕਾਂ ਹੈ ਇਹਦੇ ਕੋਲ ਬਾਈ ਕੋਲ। ਜਿਹੜੀਆਂ ਸ਼ਹਿਰਾਂ ਦੇ ਵਿੱਚ ਐਨ ਮਹਿੰਗਾ ਕੰਮ ਆ ਨਾ, ਬਾਕੀ ਤਾਂ ਪਛਾਣ ਲਓ। ਠੀਕ ਆ ਭਾਜੀ, ਖੁਸ਼
ਓਕੇ ਜੀ, ਬਿਲਕੁਲ ਜੀ।
ਆ? ਸੈੱਟ ਜੀ ਕਰ ਲਿਓ ਹੁਣ ਮਾੜਾ ਜਿਹਾ ਆਪਣਾ
ਕੋਈ ਗੱਲ ਨਹੀਂ, ਕੋਈ ਨਹੀਂ, ਕਰ ਲੈਂਦਾ ਜੀ।
ਆਪ ਰੱਖਿਓ, ਉਹਨਾਂ ਫਿਰ ਗਲਤ।
ਕੋਈ ਗੱਲ ਨੀ।
ਬਾਈ ਦਾ ਇੰਨਾ ਫਾਇਦਾ ਆ ਨਾ, ਇੱਥੇ ਲੋਕਲ ਹੋਈਏ ਤੇ ਪੈਸੇ ਦੇ ਕੇ ਆਪ ਹੀ ਲੈ ਲੈਂਦਾ ਕੋਰੀਅਰ, ਫਿਰ ਬਾਅਦ ਚ ਪੈਸੇ ਦੇ ਕੇ ਚੱਕ ਲਈਦਾ, ਲੈ ਜੀਦਾ ਹਨਾ। ਹੁਣ ਤੁਹਾਨੂੰ ਮੈਂ ਬਾਹਰੋਂ ਦਿਖਾਲਦਾ, ਉਹ ਫਰੂਟ ਵਾਲਾ ਜਿੱਥੋਂ ਆਪਾਂ ਲਈਦਾ ਹੀ ਆ, ਉਹਦੇ ਸਾਹਮਣੇ ਆ ਦੁਕਾਨ।